ਇੱਕ ਬੰਦਾ ਪਿਆ, ਪਤਾ ਨਹੀਂ ਜਿਉਂਦਾ ਕਿ ਮਰ ਗਿਆ ਵਿਚਾਰਾ। ਹਜੇ ਘੰਟਾ ਕੁ ਪਹਿਲਾਂ ਵੀਡੀਓ ਆਈ ਸੀਗੀ ਤੇ ਅਸੀਂ ਇੱਥੇ ਪਹੁੰਚੇ ਆ। ਹੰਝੂ ਡਿੱਗਣ ਲੱਗ ਗਏ ਬਾਪੂ ਦੇ ਜਦੋਂ ਇਹ ਪੁੱਛਿਆ ਵੀ ਬੱਚੇ ਹੈਗੇ ਆ, ਤੈਨੂੰ ਸਾਂਭਦੇ ਨਹੀਂ। ਰੋਣ ਲੱਗ ਗਿਆ ਬਜ਼ੁਰਗ। ਬੱਚੇ ਹੈਗੇ ਆ ਤੇ ਉਹ ਸਾਂਭਦੇ ਨਹੀਂ, ਕਿਉਂ? ਕਾਹਤੋਂ ਨਹੀਂ ਸਾਂਭਦੇ? ਰੋਣਾ, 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 ਰੋਣਾ। ਬਾਪੂ ਆਪਣਾ ਨਾਮ ਮੇਛੀ ਦੱਸਦਾ ਜੀ। ਕਹਿੰਦਾ ਮੈਂ ਸੋਫਿਆਂ ਦਾ ਕੰਮ ਕਰਦਾ ਸੀਗਾ, ਇੱਥੇ ਨੇੜੇ ਹੀ ਕਿਸੇ ਮਹੱਲੇ 'ਚ ਕਹਿੰਦਾ ਮੈਂ ਰਹਿਣਾ। ਮੇਛੀ 'ਚ ਵੀ ਕੋਈ ਕਮੀਆਂ ਹੋਣ, ਪਰ ਅੱਜ ਹਾਲਤ ਦੇਖੋ ਮੇਛੀ ਦੀ ਕੀ ਆ। ਅੱਜ ਮੇਛੀ ਦੇ ਹਾਲਾਤ ਦੇਖੋ ਕੀ ਆ ਬਾਪੂ ਦੇ। ਇਹਦੀਆਂ ਕਮੀਆਂ ਦੇਖਣ ਦਾ ਟਾਈਮ ਨਹੀਂ, ਇਹਦੇ ਹਾਲਾਤ ਦੇਖਣ ਦਾ ਟਾਈਮ। ਪਰ ਅੱਜ ਇਹਦੀ ਔਲਾਦ ਸ਼ਾਇਦ ਇਹਦੀਆਂ ਕਮੀਆਂ ਦੇਖ ਰਹੀ ਆ। ਤੁਸੀਂ ਦੇਖੋ ਜੀ ਮੇਸ਼ੀ ਬਾਬੇ ਦੇ ਹਾਲ ਕੀ ਬਣੇ ਹੋਏ ਆ। ਦੋ ਪੁੱਤ ਆ ਬਾਪੂ ਦੱਸਦਾ ਮੇਰੇ, ਪਰ ਬਾਪੂ ਦੀ ਹਾਲਤ ਦੇਖੋ ਕੀ ਆ। ਬੇਨਤੀ ਆ, ਜੇ ਸਾਡੀ ਵੀਡੀਓ ਦੇਖਦੇ ਹੋ ਵੀਰੇ, ਤੁਸੀਂ ਦੋ ਪੁੱਤ ਆ ਬਾਪੂ ਦੇ, ਆ ਕੇ ਮਿਲ ਕੇ ਜਾਓ ਸਾਨੂੰ। ਹਾਂਜੀ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅਸੀਂ ਖੜੇ ਹਾਂ ਜੀ ਜਲੰਧਰ ਬਾਈਪਾਸ ਚੌਂਕ 'ਚ ਤੇ ਇੱਥੇ ਇੱਕ ਬੰਦਾ ਪਿਆ ਜਿਹੜਾ ਪਤਾ ਨਹੀਂ ਜਿਉਂਦਾ ਕਿ ਮਰ ਗਿਆ ਵਿਚਾਰਾ। ਹਜੇ ਸਾਨੂੰ ਕੁਛ ਪਹਿਲਾਂ, ਘੰਟਾ ਕੁ ਪਹਿਲਾਂ ਵੀਡੀਓ ਆਈ ਸੀਗੀ ਤੇ ਅਸੀਂ ਇੱਥੇ ਪਹੁੰਚੇ ਆ। ਵੀਰੇ, ਬਾਪੂ, ਓ ਬਾਪੂ, ਸਤਿ ਸ੍ਰੀ ਅਕਾਲ। ਮਾਸਕ ਦੇਈਂ ਕਾਕਾ ਲਿਆ ਕੇ। ਬਾਪੂ, ਕੀ ਨਾਂ ਤੇਰਾ? ਨਾਮ ਕੀ ਹੈ ਤੇਰਾ? ਉੱਠ ਕੇ ਬੈਠ ਬਾਪੂ, ਉੱਠ ਕੇ ਬੈਠ। ਇੱਥੇ ਕੰਧ ਨਾਲ ਵੇ ਢੋਲਾ ਲਾ, ਕੰਧ ਨਾਲ ਢੋਲਾ ਲਾ ਬਾਪੂ। ਕੀ ਹੋਇਆ? ਕਿੱਥੋਂ ਦਾ ਰਹਿਣ ਵਾਲਾ ਬਾਪੂ? ਇੱਥੋਂ ਦਾ ਹੀ ਰਹਿਣ ਵਾਲਾ। ਤੇਰੇ ਬੱਚੇ ਹੈ ਨਹੀਂ? ਕਿੰਨੇ ਬੱਚੇ ਆ?
ਕਿੰਨੇ ਬੱਚੇ ਆ ਬਾਪੂ?
ਇੱਕ ਰਹਿ ਗਿਆ।
ਹੈਂ?
ਇੱਕ ਰਹਿ ਗਿਆ।
ਇੱਕ ਰਹਿ ਗਿਆ। ਤੁਸੀਂ ਕੀ ਕੰਮ ਕਰਦੇ ਸੀ ਬਾਪੂ?
ਮੈਂ ਸੋਫਿਆਂ ਦਾ,
ਹੈਂ?
ਫਰਨੀਚਰ ਦਾ ਕੰਮ ਕਰ।
ਕਾਹਦਾ?
ਸੋਫਿਆਂ ਦਾ।
ਸੋਫਿਆਂ ਦਾ। ਘਰ ਕਿੱਥੇ ਕਦਰਾ? ਬਾਪੂ ਆਪਣਾ ਨਾਮ ਮੇਛੀ ਦੱਸਦਾ ਜੀ। ਕਹਿੰਦਾ ਮੈਂ ਸੋਫਿਆਂ ਦਾ ਕੰਮ ਕਰਦਾ ਸੀਗਾ, ਇੱਥੇ ਨੇੜੇ ਹੀ ਕਿਸੇ ਮੁਹੱਲੇ 'ਚ ਕਹਿੰਦਾ ਮੈਂ ਰਹਿਣਾ। ਘਰ ਬਾਪੂ ਕਿੱਥੇ ਆ ਘਰ? ਬੱਚੇ ਹੈਗੇ ਆ ਤੇ ਉਹ ਸਾਂਭਦੇ ਨਹੀਂ ਕਿਉਂ? ਤੂੰ ਹੈਂ ਕਾਹਤੋਂ ਨਹੀਂ ਸਾਂਭਦੇ? ਰੋਣਾ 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 ਰੋਣਾ। ਅੱਖਾਂ ਵਿੱਚੋਂ ਹੰਝੂ ਡਿੱਗਣ ਲੱਗ ਗਏ ਬਾਪੂ ਦੇ ਜਦੋਂ ਇਹ ਪੁੱਛਿਆ ਵੀ ਬੱਚੇ ਹੈਗੇ ਆ, ਤੈਨੂੰ ਸਾਂਭਦੇ ਨਹੀਂ। ਰੋਣ ਲੱਗ ਗਿਆ ਬਜ਼ੁਰਗ। ਅੱਜ ਹਾਲਾਤ ਹੀ ਭਰਾਵੋ ਇਸ ਤਰ੍ਹਾਂ ਦੇ ਆ ਦੁਨੀਆਦਾਰੀ ਦੇ ਵੀ ਜਿਨ੍ਹਾਂ ਨੇ ਆਪਦੇ ਧੀਆਂ ਪੁੱਤ ਪਾਲ ਲਏ, ਵਿਆਹ ਲਏ, ਪੜ੍ਹਾ ਲਏ, ਅੱਜ ਉਹ ਰੁਲਦੇ ਨੇ। ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਕੋਈ ਫਰਕ ਨਹੀਂ। ਆ ਮੇਸ਼ੀ ਦੇ ਹੱਥ ਆ ਦੇਖੋ, ਸਾਰੀ ਉਮਰ ਇਹਨਾਂ ਹੱਥਾਂ ਨਾਲ ਸੋਫੇ ਲੋਕਾਂ ਵਾਸਤੇ ਆਰਾਮ ਦੇ ਕੁਰਸੀਆਂ ਬਣਾਈਆਂ, ਸੋਫੇ ਬਣਾਏ, ਸੂਈ ਧਾਗਾ ਸਾਰੀ ਉਮਰ ਇਹਨਾਂ ਹੱਥਾਂ 'ਚ ਰਿਹਾ। ਪਰ ਅੱਜ ਮੇਸ਼ੀ ਵਾਸਤੇ ਕੋਈ ਭੈਣ ਭਰਾ ਨਹੀਂ, ਕੋਈ ਰਿਸ਼ਤੇਦਾਰ ਨਹੀਂ। ਤੇ ਇਹ ਹੋ ਸਕਦਾ ਮੇਸ਼ੀ 'ਚ ਵੀ ਕੋਈ ਕਮੀਆਂ ਹੋਣ, ਪਰ ਅੱਜ ਹਾਲਤ ਦੇਖੋ ਮੇਸ਼ੀ ਦੀ ਕੀ ਆ।
ਥੋੜੀ ਜਿਹੀ ਸੇਵਾ ਕਰੂੰਗਾ ਜਿੰਨੀ ਮੇਰੀ ਔਕਾਤ ਹੈਗੀ ਆ।
ਅੱਜ ਮੇਸ਼ੀ ਦੇ ਹਾਲਾਤ ਦੇਖੋ ਕੀ ਆ ਬਾਪੂ ਦੇ। ਇਹਦੀਆਂ ਕਮੀਆਂ ਦੇਖਣ ਦਾ ਟਾਈਮ ਨਹੀਂ, ਇਹਦੇ ਹਾਲਾਤ ਦੇਖਣ ਦਾ ਟਾਈਮ ਆ। ਪਰ ਅੱਜ ਇਹਦੀ ਔਲਾਦ ਸ਼ਾਇਦ ਇਹਦੀਆਂ ਕਮੀਆਂ ਦੇਖ ਰਹੀ ਆ। ਅੱਜ ਔਲਾਦ ਸ਼ਾਇਦ ਬਾਪੂ ਦੇ ਉਹ ਮਾੜੇ ਚੰਗੇ ਸੁਭਾਅ ਦੇ ਕਰਕੇ ਬਾਪੂ ਨੂੰ ਸੰਭਾਲ ਨਹੀਂ ਰਹੇ ਹੋਣਗੇ। ਹੋਰ ਕੀ ਕਾਰਨ ਹੋਣਾ ਜੀ? ਇਹ ਸ਼ਰਾਬ ਪੀਂਦਾ ਹੋਊ ਵੱਧ ਤੋਂ ਵੱਧ, ਪਰ ਪਿਓ ਤਾਂ ਪਿਓ ਹੀ ਆ ਭਰਾਵੋ, ਮਾੜਾ ਚੰਗਾ ਹੈ ਤਾਂ ਪਿਓ ਹੀ ਆ। ਆਧਾਰ ਕਾਰਡ ਦੇ ਪਿੱਛੇ ਸਨ ਆਫ ਤਾਂ ਇਹੀ ਲਿਖਿਆ ਹੋਇਆ ਨਾ। ਹੈਂ ਬਾਪੂ, ਸ਼ਰਾਬ ਜ਼ਿਆਦਾ ਪੀਂਦਾ ਸੀ ਤੂੰ? ਹਾਂ, ਫਿਰ
ਮੁੰਡਾ ਸੀਗਾ ਜੀ।
ਹਾਂ, ਬੱਚਿਆਂ ਨਾਲ ਕਾਹਤੋਂ ਨਹੀਂ ਬਣੀ ਫਿਰ?
ਸੱਤ ਦੇ। ਮਰ ਗਈ।
ਮੁੰਡੇ ਕਿੰਨੇ ਆ?
ਦੋ।
ਹੈਂ? ਮੁੰਡੇ ਕਿੰਨੇ ਆ? ਮੁੰਡੇ ਦੋ ਮੁੰਡੇ ਆ ਤੇ ਦੋਨੇ ਨਹੀਂ ਸਾਂਭਦੇ।
ਦੋ। ਕੁੜੀ।
ਕੀ ਕੰਮ ਕਰਦੇ ਆ ਉਹ?
ਇੱਕ।
ਹੈਂ? ਕੀ ਕੰਮ ਕਰਦੇ ਆ ਉਹ? ਆ ਫੜਾਈ ਉਹਨੂੰ। ਕੀ ਕੰਮ ਕਰਦੇ ਆ ਉਹ?
ਸੱਤ।
ਹੈਂ? ਘਰ ਵਾਲੀ ਤੇਰੀ
ਹੋਰ ਵਾਲੀ ਹੈਗੀ।
ਹੈਗੀ ਆ? ਧੀ ਹੈ ਨਹੀਂ ਕੋਈ ਧੀ? ਕਮੀਆਂ ਤਾਂ ਬਾਪੂ ਤੇਰੇ 'ਚ ਵੀ ਹੋਣਗੀਆਂ ਕੋਈ। ਬਾਪੂ ਚੱਲ ਉੱਠ ਫਿਰ ਆਪਾਂ ਚੱਲੀਏ ਹਸਪਤਾਲ ਨੂੰ, ਦਾਖਲ ਹੋਣਾ ਹਸਪਤਾਲ। ਨਹੀਂ ਬਾਪੂ, ਇੱਥੇ ਥੋੜੀ ਪੈਣਾ ਹੁਣ ਸੜਕ ਤੇ, ਅਸੀਂ ਤੈਨੂੰ ਲੈਣ ਆਏ ਆ, ਤੈਨੂੰ ਦਾਖਲ ਕਰਾਵਾਂਗੇ ਉੱਥੇ। ਅਸੀਂ ਉੱਥੋਂ ਆਏ ਆ ਬਾਪੂ, ਮਨੁੱਖਤਾ ਦੀ ਸੇਵਾ ਤੋਂ, ਮਨੁੱਖਤਾ ਦੀ ਸੇਵਾ ਤੋਂ ਆਏ ਆ, ਲੁਧਿਆਣੇ ਤੋਂ, ਹਸਨਪੁਰ ਤੋਂ। ਬੋਲੇ ਸੋ ਨਿਹਾਲ। ਆ ਛੱਡ ਦੇ ਕੰਬਲ, ਫੜ ਕੇ ਰੱਖੀ ਮੋਢਾ। ਅੱਜ ਤੁਸੀਂ ਦੇਖੋ ਜੀ ਮੇਸ਼ੀ ਬਾਬੇ ਦੇ ਹਾਲ ਕੀ ਬਣੇ ਹੋਏ ਆ। ਸਾਰੀ ਜ਼ਿੰਦਗੀ ਇਹਨਾਂ ਨੇ ਮਿਹਨਤਾਂ ਕਰੀਆਂ। ਦੋ ਪੁੱਤ ਆ ਬਾਪੂ ਦੱਸਦਾ ਮੇਰੇ, ਪਰ ਬਾਪੂ ਦੀ ਹਾਲਤ ਦੇਖੋ ਕੀ ਆ। ਰਮੇਸ਼ ਬਾਪੂ, ਪੂਰਾ ਨਾਂ ਕੀ ਹੈ ਤੇਰਾ? ਰਮੇਸ਼। ਰਮੇਸ਼ ਲਾਲ ਮਿੱਟੀ ਨਾਲ ਮਿੱਟੀ ਹੋਇਆ ਪਿਆ ਵਿਚਾਰਾ। ਲੁਧਿਆਣਾ ਵਸਦਾ, ਲੋਕ ਲੰਘੀ ਜਾਂਦੇ ਆ ਕੋਲ ਦੀ, ਕੋਈ ਆਈ ਜਾਂਦਾ ਕੋਈ ਜਾਈ ਜਾਂਦਾ, ਕੋਈ ਫਰਕ ਨਹੀਂ ਪੈਂਦਾ ਕਿਸੇ ਨੂੰ। ਤੇ ਜੇ ਕੋਈ ਫਰਕ ਪੈਂਦਾ ਤਾਂ ਇਹ ਬਾਪੂ ਦੀ ਔਲਾਦ ਨੂੰ ਪੈਂਦਾ, ਪਰ ਉਹਨਾਂ ਨੇ ਵੀ ਬਾਪੂ ਦੀ ਸੁਣਵਾਈ ਨਹੀਂ ਕੀਤੀ, ਆ ਕੇ ਪੁੱਛ ਗਿੱਛ ਨਹੀਂ ਕੀਤੀ।
ਬੇਨਤੀ ਆ, ਜੇ ਸਾਡੀ ਵੀਡੀਓ ਦੇਖਦੇ ਹੋ ਵੀਰੇ, ਤੁਸੀਂ ਦੋ ਪੁੱਤ ਆ ਬਾਪੂ ਦੇ, ਆ ਕੇ ਮਿਲ ਕੇ ਜਾਓ ਸਾਨੂੰ। ਬਾਪੂ ਨੂੰ ਅਸੀਂ ਸੁਪਨਿਆਂ ਦੇ ਘਰ ਲੈ ਕੇ ਚੱਲੇ ਆ, ਉੱਥੇ ਆਇਓ ਸਾਡੇ ਕੋਲੇ। ਦੇਖੋ, ਪਿਓ ਪਿਓ ਹੀ ਆ ਭਾਈ, ਮਾੜਾ ਚੰਗਾ ਬਾਪ ਤਾਂ ਬਾਪ ਹੀ ਆ। ਬਾਕੀ ਥੋੜਾ ਜਿਹਾ ਬਾਪੂ ਜਦੋਂ ਤਕੜਾ ਹੋ ਜੂ, ਪੂਰੀ ਗੱਲ ਸਾਨੂੰ ਪਤਾ ਲੱਗੂ ਅਸਲ 'ਚ ਗੱਲ ਕੀ ਆ। ਅਸੀਂ ਉਹ ਵੀ ਤੁਹਾਡੇ ਨਾਲ ਸਾਂਝ ਪਾਵਾਂਗੇ ਵੀਡੀਓ 'ਚ, ਦੱਸਾਂਗੇ ਵੀ ਕਾਰਨ ਕੀ ਸੀ, ਮਹੇਸ਼ੀ ਬਾਬਾ ਇੱਥੇ ਕਿਉਂ ਪਿਆ ਸੀਗਾ। ਪਰ ਜ਼ਰੂਰ ਜੇ ਕੋਈ ਰਿਸ਼ਤੇਦਾਰ ਭੈਣ ਭਰਾ ਵੀਡੀਓ ਦੇਖਦਾ ਬਾਪੂ ਦਾ, ਕੋਈ ਸਾਥੀ ਪੁਰਾਣਾ, ਤਾਂ ਸਾਨੂੰ ਜ਼ਰੂਰ ਮਿਲ ਕੇ ਜਾਣ। ਸਾਡਾ ਨੰਬਰ 82848 ਤੇ 00071 ਆ ਜੀ। ਇਹ ਨੰਬਰ ਤੇ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।